ਇੱਕ ਲਾਈਕ ਤਾਂ ਬਣਦਾ ਪੰਜਾਬੀਓ ਇਸ ਭੈਣ ਦੇ ਜਜ਼ਬੇ ਦੇ ਲਈ। ਕਈਆਂ ਨੂੰ ਹੁਣ ਇਹ ਦੇਖਣ ਤੋਂ ਲੱਗ ਰਿਹਾ ਹੋਊਗਾ ਵੀ ਇਹ ਕੁੜੀ ਸ਼ੌਂਕ ਕਾਰਨ ਖੇਤੀਬਾੜੀ ਕਰ ਰਹੀ ਆ, ਪਰ ਇਹ ਭੈਣ ਮਜਬੂਰੀਆਂ ਦੀ ਮਾਰੀ ਹੋਈ ਖੇਤੀਬਾੜੀ ਕਰ ਰਹੀ ਆ। ਜਿੰਨਾ ਟਾਈਮ ਇਸ ਭੈਣ ਦੇ ਪਿਤਾ ਜਿਉਂਦੇ ਸੀ, ਉਹਨਾਂ ਨੇ ਅੱਜ ਤੱਕ ਕੋਈ ਵੀ ਕਮੀ ਨਹੀਂ ਸੀ ਮਹਿਸੂਸ ਹੋਣ ਦਿੱਤੀ, ਪਰ 15 ਅਗਸਤ 2022 ਨੂੰ ਇਹਨਾਂ ਦੇ ਪਿਤਾ ਜੀ ਵੀ ਚੱਲ ਵਸੇ। ਜਿੰਨਾ ਵੀ ਪਰਿਵਾਰ ਦੇ ਕੋਲੇ ਪੈਸਾ ਸੀਗਾ, ਇਹਨਾਂ ਨੇ ਪਿਤਾ ਜੀ ਦੇ ਇਲਾਜ ਤੇ ਲਾ ਦਿੱਤਾ। ਖੇਤੀਬਾੜੀ ਵਾਲੇ ਆਪਦੇ ਸੰਦ ਸੀਗੇ, ਉਹ ਵੀ ਇੱਕ ਇੱਕ ਕਰਕੇ ਇਲਾਜ ਦੇ ਕਾਰਨ ਵਿਕ ਗਏ। ਇਹ ਭੈਣ BA ਦੀ ਪੜ੍ਹਾਈ ਕਰਦੀ ਸੀਗੀ। ਜਦੋਂ ਪਿਤਾ ਜੀ ਦੀ ਡੈਥ ਹੋ ਗਈ, ਉਸ ਤੋਂ ਬਾਅਦ ਸਾਰੀ ਜ਼ਿੰਮੇਵਾਰੀ ਭੈਣ ਦੇ ਮੋਢਿਆਂ ਤੇ ਆ ਗਈ, ਜਿਸ ਕਾਰਨ BA ਦੀ ਪੜ੍ਹਾਈ ਵਿੱਚੇ ਛੱਡ ਕੇ ਇਸ ਭੈਣ ਨੇ ਆਪਣੇ ਖੇਤਾਂ ਦੇ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ। ਭੈਣ ਹੋਣੀ ਚਾਰ ਭੈਣ ਭਰਾ ਵਾ, ਦੋ ਭੈਣਾਂ ਇਹਨਾਂ ਦੀਆਂ ਹੋਰ ਆ, ਭਰਾ ਹਜੇ ਬਹੁਤ ਛੋਟਾ ਵਾ, 7-8 ਸਾਲ ਦੀ ਉਹਦੀ ਉਮਰ ਆ। ਭੈਣ ਨੇ ਮੈਨੂੰ ਦੱਸਿਆ ਕਿ ਅਸੀਂ ਤਾਂ ਪੈਲੀ ਠੇਕੇ ਤੇ ਵੀ ਨਹੀਂ ਦੇ ਸਕਦੇ, ਕਿਉਂਕਿ ਸਾਡੇ ਇਲਾਕੇ ਦੇ ਵਿੱਚ ਜਿਹੜਾ ਠੇਕੇ ਦਾ ਰੇਟ ਆ, ਉਹ ਸਿਰਫ 40,000 ਰੁਪਈਆ, ਜੋ ਕਿ ਬਹੁਤ ਥੋੜ੍ਹਾ ਵਾ। ਜੇ ਭੈਣ ਕਹਿੰਦੇ ਵੀ ਅਸੀਂ ਪੈਲੀ ਠੇਕੇ ਤੇ ਦੇ ਦਾਂਗੇ, ਸਾਡਾ ਗੁਜ਼ਾਰਾ ਹੋਰ ਵੀ ਔਖਾ ਹੋ ਜਾਊਗਾ। ਆਪਣੇ ਸਾਰੇ ਚਾਅ ਮਾਰ ਕੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹ ਭੈਣ ਰੋਜ਼ ਮਿੱਟੀ ਨਾਲ ਮਿੱਟੀ ਹੁੰਦੀ ਆ। ਇਸ ਭੈਣ ਦੇ ਲਈ ਇੱਕ ਸਲੂਟ ਤਾਂ ਬਣਦਾ। ਭੈਣ ਦੇ ਘਰ ਦੇ ਹਾਲਾਤ ਦੇਖੋ ਕਿੰਨੇ ਨਾਜ਼ੁਕ ਆ, ਛੱਤਾਂ ਚੋਣ ਲੱਗ ਜਾਂਦੀਆਂ ਜਦੋਂ ਮੀਂਹ ਆ ਜਾਂਦਾ। ਤੁਸੀਂ ਦੇਖ ਸਕਦੇ ਹੋ ਲੈਂਟਰ ਦਾ ਕੀ ਹਾਲ ਹੋਇਆ ਪਿਆ। ਸੋ ਸ਼ੇਅਰ ਕਰੋ ਮਿੱਤਰੋ ਦੱਬ ਕੇ। ਆਜੋ ਬਾਕੀ ਕਹਾਣੀ, ਦੁੱਖ ਭਰੀ ਕਹਾਣੀ ਇਸ ਭੈਣ ਦੀ ਜ਼ੁਬਾਨ ਤੋਂ ਸੁਣਦੇ ਆਂ। ਆਜੋ। ਸਤਿ ਸ਼੍ਰੀ ਅਕਾਲ ਦੋਸਤੋ, ਪਿੰਡ ਬੜਵਾਲੀ ਦੇ ਵਿੱਚ ਖੜ੍ਹਾ ਜੀ। ਪਿੰਡ ਬੜਵਾਲੀ ਰੋਪੜ ਜ਼ਿਲ੍ਹੇ ਦੇ ਵਿੱਚ ਪੈਂਦਾ ਤੇ ਨਜ਼ਦੀਕ ਇਹਦੇ ਸ਼ਹਿਰ ਪੈਂਦਾ ਮੋਰਿੰਡਾ। ਮੰਨ ਕੇ ਚੱਲੋ ਚੰਡੀਗੜ੍ਹ ਵੀ ਇੱਥੋਂ 20-22 ਕਿਲੋਮੀਟਰ ਰਹਿ ਜਾਂਦਾ ਤੇ ਮੋਰਿੰਡਾ ਇੱਥੋਂ 4-5 ਕਿਲੋਮੀਟਰ ਰਹਿ ਜਾਂਦਾ ਨਾ। ਤੇ ਅੱਜ ਮੈਂ ਇਸ ਭੈਣ ਦੀ ਕਹਾਣੀ ਤੁਹਾਡੇ ਸਾਹਮਣੇ ਪੇਸ਼ ਕਰਨੀ ਹੈ, ਜੋ ਕਿ ਹਾਲਾਤਾਂ ਕਰਕੇ ਬੇਵੱਸ ਆ ਨਾ। ਤੇ ਮੈਂ ਸਾਰੀ ਗੱਲਬਾਤ ਕਰਾਊਂਗਾ। ਉਹ ਭੈਣ ਸਾਹਮਣੇ ਦੇਖ ਸਕਦੇ ਹੋ ਤੁਸੀਂ, ਖੇਤਾਂ ਦੇ ਵਿੱਚ ਕੰਮ ਕਰ ਰਹੀ ਆ, ਕਿਉਂਕਿ ਖੇਤਾਂ ਦੇ ਵਿੱਚ ਬਈ ਕੰਮ ਅਕਸਰ ਮੁੰਡੇ ਕਰਦੇ ਆ, ਕੁੜੀਆਂ ਦੇ, ਜੇ ਕੋਈ ਕੁੜੀ ਤੁਹਾਨੂੰ ਖੇਤਾਂ ਦੇ ਵਿੱਚ ਕੰਮ ਕਰਦੀ ਦਿਖਦੀ ਹੈ ਤਾਂ ਉਹਦੇ ਪਿੱਛੇ ਕੋਈ ਨਾ ਕੋਈ ਖਾਸ ਵਜ੍ਹਾ ਹੋ ਸਕਦੀ ਹੈ ਨਾ, ਜਿਹਦੇ ਕਾਰਨ ਇਸ ਭੈਣ ਨੂੰ ਖੇਤਾਂ ਦੇ ਵਿੱਚ ਕੰਮ ਕਰਨਾ ਪੈ ਰਿਹਾ, ਕਿਉਂਕਿ ਕੁੜੀਆਂ ਨੂੰ ਲੋਕ ਅਕਸਰ ਘਰਾਂ ਦੇ ਵਿੱਚ ਰੱਖਦੇ ਆ। ਪਰ ਅੱਜ ਇਸ ਭੈਣ ਦੀ ਆਪਾਂ ਕਹਾਣੀ ਪੁੱਛਾਂਗੇ। ਤੁਸੀਂ ਸ਼ਾਇਦ ਸੋਸ਼ਲ ਮੀਡੀਆ ਤੇ ਭੈਣ ਨੂੰ ਕਿਤੇ ਨਾ ਕਿਤੇ ਦੇਖਿਆ ਹੋਵੇ, ਤੇ ਅੱਜ ਇਸ ਭੈਣ ਦੀ ਆਪਾਂ ਉਹ ਅੰਦਰਲੀ ਕਹਾਣੀ, ਜਿਸ ਕਰਕੇ ਇਸ ਭੈਣ ਨੂੰ ਇੰਨੀ ਧੁੱਪ ਦੇ ਵਿੱਚ, ਖਾਸ ਕਰਕੇ ਇੱਕ ਕੁੜੀ ਹੋਣ ਕਰਕੇ ਇਸ ਭੈਣ ਨੂੰ ਕੰਮ ਕਰਨਾ ਪੈ ਰਿਹਾ ਖੇਤਾਂ ਦੇ ਵਿੱਚ। ਇੱਕ ਮਿਸਾਲ ਵੀ ਆਪਾਂ ਕਹਿ ਲਈਏ ਹਨਾ ਬਈ, ਜਿਹੜੀਆਂ ਕੁੜੀਆਂ ਕਹਿੰਦੀਆਂ ਬਈ ਸਾਡੇ ਲਈ ਮੰਨ ਕੇ ਚੱਲੋ ਅਸੀਂ ਕੁਛ ਕਰ ਨਹੀਂ ਰਹੀਆਂ, ਘਰੇ ਬੈਠੀਆਂ, ਉਹਨਾਂ ਵਾਸਤੇ ਮਿਸਾਲ ਵੀ ਇੱਕ। ਤੇ ਦੂਜੀ ਗੱਲ ਆ ਬਈ ਇੱਕ ਹਾਲਾਤਾਂ ਦੀ ਮਾਰੀ ਹੋਈ ਭੈਣ ਆ ਇਹ। ਮੈਂ ਤੁਹਾਡੀ ਗੱਲਬਾਤ ਕਰਵਾਊਂਗਾ ਭੈਣ ਦੇ ਨਾਲ। ਭੈਣ ਆ ਰਹੀ ਹੈ ਤੇ ਹੁਣ ਵੀ ਖੇਤਾਂ ਦੇ ਵਿੱਚ ਕੰਮ ਕਰ ਰਹੀ ਸੀ ਅਸੀਂ। ਚਲੋ ਭੈਣ ਦਾ ਸਾਨੂੰ ਫੋਨ ਆਇਆ ਕੱਲ੍ਹ ਪਰਸੋਂ ਵੀ ਵੀਡੀਓ ਕਰਨੀ ਹੈ, ਤੇ ਅਸੀਂ ਇਸ ਭੈਣ ਦੀ ਵੀਡੀਓ ਕਰਨ ਲਈ ਆਏ ਹਾਂ। ਸਤਿ ਸ਼੍ਰੀ ਅਕਾਲ ਭੈਣੇ। ਭੈਣੇ, ਪਹਿਲਾਂ ਤਾਂ ਤੁਹਾਨੂੰ ਕੋਈ ਦਿੱਕਤ ਤਾਂ ਨਹੀਂ ਆਈ ਵੀ ਤੁਹਾਨੂੰ ਅਸੀਂ ਕੰਮ ਤੋਂ ਹਟਾਇਆ ਜਾਂ ਕੋਈ?
ਨਹੀਂ, ਨਹੀਂ, ਕੋਈ ਦਿੱਕਤ ਨਹੀਂ ਹੈ।
ਜੀ ਭੈਣੇ, ਆ ਜਾਓ, ਪਹਿਲਾਂ ਮੋਟਰ ਤੁਸੀਂ ਬੰਦ ਕਰ ਦਿਓ। ਚਲੋ ਤੇ ਭੈਣੇ ਬਈ ਇਹ ਕੀ ਇਹੋ ਜਿਹੇ ਹਾਲਾਤ ਬਣੇ ਜਿਹਦੇ ਕਾਰਨ ਤੁਹਾਨੂੰ ਖੇਤੀ ਕਰਨੀ ਪੈ ਰਹੀ ਆਪ? ਕਿਉਂਕਿ ਹੈ ਜੀ?
ਸਾਡੇ ਫਾਦਰ ਫਾਦਰ ਸਾਹਿਬ ਦੀ ਡੈਥ ਹੋ ਗਈ, ਭਰਾ ਸਾਡਾ ਛੋਟਾ ਹੈ ਜੀ।
ਅੱਛਾ, ਭਰਾ ਤੁਹਾਡਾ ਛੋਟਾ। ਵੀ ਅੱਛਾ, ਕੋਈ ਘਰੇ ਹੈ ਵੀ ਹੈ ਨਹੀਂਗਾ ਵੱਡਾ ਭਰਾ ਜਾਂ ਕੋਈ?
ਵੱਡਾ ਭਰਾ ਕੋਈ ਨਹੀਂ ਹੈਗਾ ਜੀ। ਉਸ ਕਰਕੇ ਸਾਨੂੰ ਖੁਦ ਖੇਤੀ ਕਰ ਰਹੀ ਹੈ, ਕੋਈ ਸਾਥ ਵੀ ਨਹੀਂ ਖੜਿਆ ਜੀ।
ਓਕੇ।
ਹਾਂਜੀ, ਤੇ ਕਰਜ਼ਾ ਇੰਟਰਸਟ ਵਗੈਰਾ ਬਹੁਤ ਹੈ, ਅਸੀਂ ਬਥੇਰੀ ਜਗ੍ਹਾ 'ਤੇ ਘੁੰਮੇ, ਪਰ ਸਾਡੀ ਕਿਸੇ ਨੇ ਹੈਲਪ ਨਹੀਂ ਕੀਤੀ।
ਓਕੇ।
ਇਸ ਕਰਕੇ ਅਸੀਂ ਖੁਦ ਹੁਣ ਖੇਤੀ ਕਰਨੀ ਸ਼ੁਰੂ ਕੀਤੀ ਹੈ।
ਅੱਛਾ, ਖੁਦ ਆਪ ਹੀ ਖੇਤੀ ਕਰਦੇ ਹੋ? ਕਿੰਨੇ ਟਾਈਮ ਤੋਂ ਕਰਦੇ ਹੋ?
2 ਸਾਲ ਹੋ ਗਏ ਸਾਨੂੰ ਖੇਤੀ ਕਰਦੇ ਨੂੰ।
2 ਸਾਲ?
ਹਾਂਜੀ।
ਤੇ ਕਿੰਨੀ ਜ਼ਮੀਨ ਕਿੰਨੀ ਆਪਦੇ ਕੋਲ ਤੁਹਾਡੀ?
ਆਪਣੇ ਕੋਲ 3 ਕਿੱਲੇ ਜ਼ਮੀਨ ਦੇ ਨੇ ਜੀ।
3 ਕਿੱਲੇ ਜ਼ਮੀਨ ਦੇ?
ਹਾਂਜੀ।
3 ਕਿੱਲੇ ਜ਼ਮੀਨ ਦੇ ਆ ਤੇ 3 ਕਿੱਲੇ ਤੁਸੀਂ ਮੰਨ ਕੇ ਚਲੋ ਆਪ ਹੀ ਕਰਦੇ ਹੋ, ਕਿਰਾਏ ਕਰੂਏ ਤੇ ਬਿਜਾ ਲੈਂਦੇ ਹੋ, ਕਿੱਦਾਂ?
ਕਿਰਾਏ ਤੇ ਬਿਜਵਾ ਲੈਂਦੇ ਆ ਜੀ, ਕਿਰਾਏ ਤੇ ਬਿਜਾ ਕੇ ਬਾਕੀ ਆਪੇ ਸਾਂਭੀ ਦੀ ਹੈ।
ਓਕੇ।
ਰੇਹ ਪੱਤਰ ਆਪ ਪਵਾਈ ਦਾ ਜੀ। ਦਵਾਈ ਸਪਰੇਅ ਵਗੈਰਾ ਟਾਈਮ ਸਿਰ ਕਰਵਾਈ ਦੀ ਹੈ।
ਜੀ।
ਸਾਰਾ ਕੁਛ ਆਪ ਕਰਵਾਈ ਦਾ।
ਸਾਰਾ ਕੁਝ ਆਪ ਕਰਾਈ। ਤੁਹਾਡੀ ਉਮਰ ਕਿੰਨੀ ਹੈ ਇਸ ਟਾਈਮ?
ਸਾਡੀ ਉਮਰ 24 ਸਾਲ ਹੈ ਜੀ।
24 ਸਾਲ ਉਮਰ ਆ?
ਹਾਂਜੀ।
24 ਸਾਲ ਇਸ ਭੈਣ ਦੀ ਉਮਰ ਆ। ਤੇ ਭੈਣੇ, ਜਿਵੇਂ ਹੁਣ ਆਪਾਂ ਕਹਿ ਦਿੰਦੇ ਆ ਵੀ ਕੁੜੀਆਂ ਨੂੰ ਲੋਕ ਆਮ ਘਰਾਂ ਦੇ ਵਿੱਚ ਰੱਖਦੇ ਆ, ਤੇ ਤੁਹਾਨੂੰ ਅੱਜ ਦਿੱਕਤ ਨਹੀਂ ਆਉਂਦੀ ਜਿਵੇਂ ਹੁਣ ਤੁਸੀਂ ਇਕੱਲੇ ਇੱਥੇ ਖੇਤਾਂ ਦੇ ਵਿੱਚ ਕੰਮ ਕਰਦੇ ਹੋ?
ਲੋਕ ਕਹਿੰਦੇ ਆ ਤੁਸੀਂ ਇਕੱਲੇ ਕਾਹਤੇ ਖੇਤੀ ਕਰਦੇ ਹੋ, ਠੇਕੇ ਦੇ ਦਿਓ।
ਜੀ।
ਪਰ ਠੇਕੇ ਤੇ ਜ਼ਮੀਨ ਦੇ ਕੇ ਕੋਈ ਫਾਇਦਾ ਨਹੀਂ, ਕਿਉਂਕਿ ਸਾਡੇ ਉਰੇ ਠੇਕੇ ਦਾ ਰੇਟ ਨਹੀਂ ਹੈਗਾ।
ਇੱਧਰ ਠੇਕੇ ਦਾ ਰੇਟ ਹੈ ਨਹੀਂ ਗਾ।
ਇੱਧਰ ਠੇਕੇ ਦਾ ਰੇਟ ਨਹੀਂ ਹੈਗਾ, 40-45 ਠੇਕੇ ਦਾ ਰੇਟ ਦਿੰਦੇ ਆ।
ਜੀ।
ਸਾਲ ਦਾ ਕੁਛ ਨਹੀਂ ਠੇਕਾ ਬਣਦਾ ਹੈਗਾ।
ਜੀ।
ਉਹਦੇ 'ਚ ਸਾਡੇ ਘਰ ਦਾ ਖਰਚਾ ਵੀ ਨਹੀਂ ਚੱਲਣਾ।
ਜੀ।
ਦੋ ਭੈਣ ਭਰਾ ਹੈ ਛੋਟੇ ਜਿਹੜੇ ਪੜ੍ਹਦੇ ਆ।
ਜੀ।
ਇਸ ਕਰਕੇ ਸਾਨੂੰ ਖੁਦ ਖੇਤੀ ਕਰਨੀ ਪੈ ਰਹੀ ਹੈ।
ਜੀ, ਮੰਨ ਕੇ ਚੱਲੋ ਤੁਹਾਡੇ ਕਹਿ ਲਈਏ ਵੀ ਪਿਤਾ ਹੀ ਸੀਗੇ ਜਿਹੜੇ ਇੱਕ ਮੰਨ ਕੇ ਚੱਲੋ ਰਹਿ ਗਏ ਸੀਗੇ ਘਰ ਦੇ ਵਿੱਚ, ਹੁਣ ਵੀ ਬ੍ਰਦਰ ਵੀ ਛੋਟਾ ਵਾ ਤੇ ਹੁਣ ਤੁਸੀਂ ਤਿੰਨ ਭੈਣਾਂ ਹਨਾ?
ਤਿੰਨ ਭੈਣਾਂ ਜੀ, ਭਰਾ ਇੱਕ ਹੈ।
ਇੱਕ ਭਰਾ ਵਾ, ਠੀਕ ਆ। ਵੀ ਘਰੇ ਕੋਈ ਮੰਨ ਕੇ ਚੱਲੋ ਵੀ ਮੈਚੁਰ ਬੰਦਾ ਹੈ ਨਹੀਂਗਾ ਵੀ ਜ਼ਿਆਦਾ ਹਨਾ?
ਨਹੀਂ ਜੀ।
ਜੀ ਜੀ।
ਇਸ ਕਰਕੇ ਅਸੀਂ ਖੁਦ ਖੇਤੀ ਕਰਦੇ ਹਾਂ, ਠੇਕੇ ਕਿਰਾਏ ਤੇ ਬਿਜਾ ਲਈ ਦੀ ਆ।
ਜੀ।
ਉਹਦੇ 'ਚ ਹੁਣ ਤੇਰੇ ਲੈ ਕੇ ਪਾਣੀ ਦਾ ਲਾਣਾ, ਰਾਤ ਨੂੰ ਲਾਣਾ, ਦਿਨ ਨੂੰ ਲਾਣਾ, ਦੁਪਹਿਰੇ ਵਾਰੀ ਆਣੀ, ਉਹ ਸਾਰਾ ਆਪੇ ਲਾਣੀ ਹੈ।
ਜੀ। ਸਾਰਾ ਆਪ ਹੀ ਲਾਉਣਾ?
ਹਾਂ, ਕਿਵੇਂ ਹੁਣ 2 ਦਿਨ ਦਿਨ ਦੀ ਵਾਰੀ ਰਹਿ ਗਈ, ਇੱਕ ਰਾਤ ਰਹਿ ਗਈ ਹੈ ਦਿਨ ਦੀ ਵਾਰੀ ਦੀ, ਉਹ 'ਚ ਰਾਤ ਦੀ ਵਾਰੀ ਸ਼ੁਰੂ ਹੋ ਜਾਣੀ ਹੈ। ਰਾਤ ਨੂੰ ਵੀ ਆਪੇ ਪਾਣੀ ਲਗਾਉਣਾ।
ਰਾਤ ਨੂੰ ਵੀ ਆਪ ਹੀ ਲਾਉਣਾ, ਠੀਕ ਹੈ। ਤੇ ਇੰਨਾ ਭੈਣੇ ਹੌਸਲਾ ਮਿਲਦਾ ਕਿਵੇਂ ਫਿਰ ਇਹ ਕੰਮ ਕਰਨ ਦਾ ਵੀ ਜੀ ਕਹਿ ਲਈਏ?
ਫੈਮਿਲੀ ਨੂੰ ਦੇਖ ਕੇ ਜੀ।
ਜੀ।
ਉਹਨਾਂ ਬ੍ਰਦਰ, ਛੋਟੇ ਭਰਾ ਭੈਣ ਦੀ ਜ਼ਿੰਦਗੀ ਬਣ ਜਾਵੇ।
ਜੀ।
ਤੇ ਘਰ ਕਿਹੜਾ ਸਾਡੇ ਘਰ ਦਾ ਕੁਛ ਬਣ ਜਾਵੇ ਜੀ, ਕਿਉਂਕਿ ਕੋਈ ਸਾਥ ਤਾਂ ਦਿੰਦਾ ਨਹੀਂ ਹੈਗਾ ਜੀ।
ਜੀ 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 ਜੀ।
ਇਸ
ਤੁਹਾਨੂੰ ਮੈਂ ਘਰ ਦੇ ਹਾਲਾਤ ਵੀ ਦਿਖਾਊਂਗਾ, ਘਰੇ ਲੈ ਕੇ ਚੱਲੂੰਗਾ ਭੈਣ ਦੇ। ਭੈਣੇ, ਜਿਵੇਂ ਤੁਹਾਡੇ ਪਿਤਾ ਜੀ ਬਾਰੇ ਗੱਲਬਾਤ ਕਰ ਲਈ ਵੀ ਪਿਤਾ ਜੀ ਨੂੰ ਕੀ ਹੋਇਆ ਸੀ ਤੁਹਾਡੇ ਨੂੰ?
ਬਿਮਾਰ ਹੋ ਗਏ ਸੀ ਉਹ ਜੀ।
ਓਕੇ।
ਉਹਦੇ ਬਾਅਦ 'ਚ ਉਹਨਾਂ ਨੂੰ ਹਸਪੀਟਲ ਐਡਮਿਟ ਰੱਖਿਆ ਕਈ ਮਹੀਨੇ ਜੀ।
ਜੀ।
ਉਹਨਾਂ ਦਾ ਟ੍ਰੀਟਮੈਂਟ ਚੱਲਿਆ, ਪਰ ਉਹਨਾਂ ਦੀ ਟ੍ਰੀਟਮੈਂਟ ਬਾਅਦ 'ਚ ਉਹਨਾਂ ਦੀ ਡੈਥ ਹੋ ਗਈ।
ਜੀ।
15 ਅਗਸਤ 2022 ਚ ਉਹਨਾਂ ਦੀ ਡੈਥ ਹੋ ਗਈ।
15 ਅਗਸਤ 2022।
ਹਾਂਜੀ।
ਜੀ, 2000 ਮੰਨ ਕੇ ਜੋ 2 ਕੁ ਸਾਲ ਹੋ ਗਏ ਹਨਾ?
ਹਾਂ, 2 ਸਾਲ ਕੰਪਲੀਟ ਹੋਣੇ ਆਏ ਬਸ।
ਜੀ ਜੀ, 2 ਸਾਲ ਹੋ ਗਏ ਵੀ ਇਹਨਾਂ ਦੇ ਪਿਤਾ ਜੀ ਦੀ ਡੈਥ ਹੋਈ ਨੂੰ। ਤੇ ਮੰਨ ਕੇ ਚੱਲੋ ਵੀ ਕਿਵੇਂ ਹੁਣ ਤੁਹਾਡੀ ਜਿਵੇਂ ਸਿਚੁਏਸ਼ਨ ਹੁਣ ਹੈਗੀ ਆ ਬਈ ਕੀ ਕਿਵੇਂ ਕਿਵੇਂ ਤੁਸੀਂ ਕਹਿੰਦੇ ਵੀ ਕਰਜ਼ੇ ਥੱਲੇ ਆ ਗਏ, ਵੀ ਕੀ ਕੀ ਤੁਸੀਂ ਕਹਿੰਦੇ ਵੇਚਤਾ ਸੀ ਸਾਰਾ ਕੁਝ, ਕਿੱਦਾਂ ਦੱਸਦੇ ਸੀ?
ਟਰੈਕਟਰ ਸੰਦਾ ਸੀ ਸਾਰਾ ਕੁਝ ਘਰ ਦੇ, ਟਰੈਕਟਰ, ਟਰਾਲੀ, ਫਾਲੇ, ਤਵੀਆਂ, ਸਾਰਾ ਕੁਝ ਸੀ, ਸਾਰਾ ਕੁਝ ਵੇਚਣਾ ਪਿਆ, ਕਿਉਂਕਿ ਫਾਦਰ ਦੇ ਟ੍ਰੀਟਮੈਂਟ ਵਿੱਚ ਵੀ ਬਹੁਤ ਖਰਚਾ ਹੋ ਗਿਆ ਤੇ ਸਿਰ ਤੇ ਕਰਜ਼ ਵਗੈਰਾ ਵੀ ਹੈ। ਬੈਂਕ ਵਾਲੇ ਆ ਕੇ ਦਿੱਕਤ ਪਰੇਸ਼ਾਨ ਕਰਦੇ ਨੇ। ਸਰਕਾਰ ਕੋਲ ਗਏ, MLA ਕੋਲ ਗਏ, ਕਿਸੇ ਨੇ ਕੋਈ ਹੈਲਪ ਨਹੀਂ ਕੀਤੀ ਸਾਡੀ। ਇਸ DC office ਤੱਕ ਵੀ ਐਪਲੀਕੇਸ਼ਨ ਲਿਖ ਕੇ ਦਿੱਤੀ, CM office ਤੱਕ ਗਏ, ਪਰ ਕਿਸੇ ਨੇ ਕੋਈ ਐਪਲੀਕੇਸ਼ਨ ਨਹੀਂ ਕੀਤੀ, ਨਾ ਉੱਥੇ ਕੋਈ ਇਨਫੋਰਮੇਸ਼ਨ ਮਿਲ ਦਿੰਦੇ ਆ ਉਹ। ਬਈ ਤੁਹਾਡੀ ਕੰਡੀਸ਼ਨ ਫਾਈਲ ਦੀ ਕਿੱਥੇ ਤੱਕ ਪਹੁੰਚੀ ਹੈ। ਇਸ ਕਰਕੇ ਖੁਦ ਹੀ ਖੇਤੀ ਕਰਨੀ ਪੈਂਦੀ, ਕਿਉਂਕਿ ਬੱਚਿਆਂ ਦੀ, ਛੋਟੇ ਭਰਾ ਤੇ ਭੈਣ ਦੀ ਪੜ੍ਹਾਈ ਵੀ ਦੇਖਣੀ ਹੈ।
ਤੇ ਜਿਵੇਂ ਮੰਨ ਕੇ ਚਲੋ ਪਹਿਲਾਂ ਤੁਹਾਡੀ ਸਿਚੁਏਸ਼ਨ ਠੀਕ ਸੀਗੀ ਇਸ ਮੰਨ ਕੇ ਪਿਤਾ ਜੀ ਡੈਥ ਹੋਣ ਤੋਂ ਪਹਿਲਾਂ?
ਪਹਿਲਾਂ ਫਾਦਰ ਸਾਹਿਬ ਸੀ, ਉਹ ਕਰੀ ਜਾਂਦੇ ਸੀ, ਖੇਤੀ ਕਰ ਲੈਂਦੇ ਸੀ ਬਾਹਰੋਂ। ਫਾਦਰ ਸਾਹਿਬ ਕਿਸੇ ਪਾਸੇ ਕਿਵੇਂ ਘਰ ਦਾ ਖਰਚਾ ਚਲਾਈ ਜਾਂਦੇ ਸੀ ਉਹ।
ਜੀ ਜੀ। ਆਪਦੇ ਖੇਤੀਬਾੜੀ ਸੰਦ ਸੀਗੇ?
ਹਾਂ, ਸਾਰੇ ਆਪਦੇ ਖੇਤੀਬਾੜੀ ਸੰਦ ਸੀ।
ਆਪਦੇ ਖੇਤੀਬਾੜੀ ਸੰਦ ਸੀਗੇ, ਵੀ ਟਰੀਟਮੈਂਟ ਦਾ ਖਰਚਾ, ਇਲਾਜ ਕਰਾਉਣ ਦੇ ਖਰਚੇ ਕਰਕੇ ਉਹ ਸਾਰੇ ਵਿਕ ਗਏ ਨਾ?
ਉਹ ਸਾਰੇ ਵਿਕ ਗਏ ਜੀ।
ਠੀਕ ਆ। ਤੇ ਹੁਣ ਤੁਸੀਂ ਆਪ ਹੀ ਕਰਦੇ ਹੋ ਕਿਰਾਏ ਤੇ?
ਕਿਰਾਏ ਤੇ ਬਿਜਾ ਦਈਦੀ ਹੈ ਜੀ। ਉਹ ਕਿਰਾਏ ਤੇ ਹੁਣ ਬੀਜ ਕੇ ਚਲੇ ਗਏ, ਉਹਦੇ ਵਿੱਚ ਸਾਰਾ ਕੁਝ ਪਾਣੀ ਕਰਨਾ, ਰਿਓ ਲੈ ਕੇ ਆਉਣਾ, ਰਿਓ ਪਾਉਣਾ ਖੇਤਾਂ 'ਚ, ਸਪਰੇਹਾਂ ਕਰਨੀਆਂ, ਸਾਰਾ ਕੁਝ ਆਪ ਕਰਦੇ ਨੇ।
ਠੀਕ ਆ। ਤੇ ਕਿਵੇਂ ਬਈ ਕੀ ਰੂਟੀਨ ਹੁੰਦੀ ਹੈ ਤੁਹਾਡੀ ਡੇਲੀ ਦੀ ਕੰਮ ਕਰਨਾ ਜਿਵੇਂ ਖੇਤਾਂ ਦੇ ਵਿੱਚ? ਵੀ ਆਪਾਂ ਮੁੰਡੇ ਨੂੰ ਤਾਂ ਚਲੋ ਪੁੱਛ ਲੈਂਦੇ ਹਾਂ, ਵੀ ਕੁੜੀ, ਜਿਵੇਂ ਕੁੜੀ ਦੇ ਲਈ ਖੇਤੀ ਕਰਨੀ ਇੱਕ ਔਖੀ ਗੱਲ ਨਹੀਂ ਗੀ?
ਹੈਗੀ ਤਾਂ ਔਖੀ ਗੱਲ ਹੈ, ਪਰ ਕਰਨਾ ਤਾਂ ਮਜਬੂਰੀ ਅੱਗੇ ਸਾਰਾ ਕੁਝ ਸਿੱਖਣਾ ਪੈਂਦਾ ਜੀ।
ਜੀ।
ਹੁਣ ਕਿਉਂਕਿ ਹੋਰ ਕੋਈ ਇਨਕਮ ਦਾ ਹੈਗੀ ਨਹੀਂ ਕਮਾਉਣ ਵਾਸਤੇ, ਇਹੀ ਨੇ।
ਜੀ।
ਹੁਣ ਇਹਨੂੰ ਇਹੀ ਖੇਤ ਵਿੱਚ ਇਨਕਮ ਕਰਕੇ ਹੁਣ ਇਹਦੇ ਨਾਲ ਹੀ ਘਰ ਦਾ ਗੁਜ਼ਾਰਾ ਚੱਲਦਾ।
ਜੀ।
ਕਿਵੇਂ ਡੇਲੀ ਚ ਕਰਨੀ, ਸਵੇਰੇ ਉੱਠ ਕੇ ਪਹਿਲਾਂ ਉੱਠ ਕੇ ਡੰਗਰਾਂ ਦਾ ਕਰਨਾ।
ਜੀ।
ਗਾਂ ਰੱਖੀਆਂ ਹੋਈਆਂ, ਉਹਨਾਂ ਦੇ ਪੱਠੇ ਵੱਢ ਕੇ ਉਹਨਾਂ ਨੂੰ ਪੱਠੇ ਪਾਣੇ।
ਜੀ।
ਉਹ ਕਰਨਾ, ਉੱਧਰਲਾ ਕੰਮ ਕਰਕੇ ਸਵੇਰੇ ਆ ਕੇ ਲਾਈਟ ਚਲਾਉਣੀ, 5 ਵਜੇ ਲਾਈਟ ਆ ਜਾਂਦੀ ਹੈ।
ਜੀ।
ਮੋਟਰਾਂ 'ਤੇ ਸਵੇਰੇ ਸਾਝਰੇ ਆ ਕੇ ਵੀ 4 ਵਜੇ ਛੱਡ ਦਿੰਦੇ ਨੇ ਉਹ।
ਜੀ।
ਆ ਕੇ 4 ਵਜੇ ਆ ਕੇ ਮੋਟਰ ਚਲਾਉਣੀ, ਖੇਤਾਂ 'ਚ ਪਾਣੀ ਸੈੱਟ ਕਰਨਾ।
ਜੀ।
ਉਹ 'ਚ ਫਿਰ ਘਰੇ ਜਾ ਕੇ ਫਿਰ ਡੰਗਰਾਂ ਦਾ ਕੰਮ ਕਰਕੇ ਪੱਠੇ ਵਗੈਰਾ ਪਾ ਕੇ ਗਾਂ ਨੂੰ ਪਾਣੀ ਪੂਣੀ ਪਿਲਾ ਕੇ, ਫਿਰ ਮੋਟਰ ਤੇ ਆਈ ਜਾਏ।
ਜੀ। ਜੀ, ਮੰਨ ਕੇ ਚਲੋ ਜਦੋਂ ਤੁਹਾਡੇ ਪਿਤਾ ਦੇ ਜਾਣ ਤੋਂ ਬਾਅਦ ਹੁਣ ਸਾਰੀ ਜ਼ਿੰਮੇਵਾਰੀ ਤੁਹਾਡੇ ਇਕੱਲਿਆਂ ਦੇ ਸਿਰ ਤੇ ਹੈ।
ਹਾਂਜੀ।
ਖੇਤੀ ਤੁਸੀਂ ਆਪ ਇਕੱਲੇ ਹੀ ਕਰਦੇ ਹੋ, ਕੋਈ ਹੋਰ ਵੀ ਘਰੇ ਜੇ ਕਿ ਮੰਨ ਕੇ ਚਲੋ ਤੁਹਾਡੀ ਭੈਣ ਛੋਟੇ, ਤੁਸੀਂ ਇੱਕ ਕਹਿੰਦੇ ਹੋ ਨਾ?
ਹਾਂ, ਉਹ ਛੋਟੇ ਨੇ ਜੀ, ਉਹ ਪੜ੍ਹਾਈ ਕਰਦੇ ਨੇ। ਉਹਨਾਂ ਨੂੰ ਅਸੀਂ ਪੜ੍ਹਾਈ ਵਾਸਤੇ ਕੀ ਕਰਨੇ ਆ ਵੀ ਤੁਸੀਂ ਪੜ੍ਹਾਈ ਕਰੋ। ਅਸੀਂ ਕਰਦੇ ਨੇ ਖੇਤੀ ਜੀ।
ਤੇ ਤੁਸੀਂ ਮੰਨ ਕੇ ਚਲੋ ਵੀ ਪਹਿਲਾਂ ਕੋਈ ਪੜ੍ਹਾਈ ਕੀਤੀ ਹੈ ਤੁਹਾਡੀ ਕੋਈ?
ਅਸੀਂ BA ਕੀਤੀ ਸੀ।
BA ਕੀਤੀ ਸੀ।
ਹਾਂਜੀ, ਉਹ ਵੀ ਸਾਡੇ ਫਾਦਰ ਦੀ ਬਿਮਾਰ ਹੋਣ ਕਰਕੇ ਵਿੱਚ ਰਹਿ ਗਈ ਅੱਧੀ।
ਵਿੱਚ ਹੀ ਰਹਿ ਗਈ।
ਹਾਂਜੀ।
ਤੇ ਹੁਣ ਕੋਈ ਗਾਂਹ ਫਿਊਚਰ ਸੋਚਿਆ ਨਹੀਂ ਕਿ ਆਹੀ ਬਸ ਹਜੇ?
ਇਹੀ ਕਰਦੇ ਨੇ ਹੁਣ ਤਾਂ ਖੇਤੀ ਜੀ।
ਜੀ, ਪੜ੍ਹਾਈ ਸਾਰੀ ਕੋਈ ਵਿੱਚ ਹੀ ਛੁੱਟ ਗਈ ਹੈ।
ਉਹ ਵਿੱਚੇ ਛੁੱਟ ਗਈ।
ਜੀ ਜੀ ਜੀ, ਹਜੇ ਕੋਈ ਉੱਦਾਂ ਦਾ ਹੈ ਨਹੀਂ ਗਾ ਨਾ। ਮੰਨ ਕੇ ਚਲੋ ਦੇਖ ਸਕਦੇ ਹੋ ਤੁਸੀਂ ਵੀ ਆਪਦੇ ਭੈਣ ਭਰਾਵਾਂ ਖਾਤਰ ਇਹਨਾਂ ਨੇ ਆਪਦਾ ਫਿਊਚਰ ਵੀ ਦਾਅ ਤੇ ਲਾਤਾ ਹਨਾ। ਤੇ ਤੁਸੀਂ ਯਾਰ ਇਹੋ ਜਿਹੇ ਬੰਦਿਆਂ ਨੂੰ ਸਪੋਰਟ ਕਰਿਆ ਕਰੋ ਦੱਬ ਕੇ। ਤੇ ਬਾਕੀ ਇਹ ਭੈਣ ਹੁਣੀ ਕੰਮ ਕਰਦੇ ਆ ਖੇਤਾਂ ਦੇ ਵਿੱਚ, ਇੰਨੀ ਧੁੱਪ ਦੇ ਵਿੱਚ ਕੰਮ ਕਰਦੇ ਆ, ਇਹੀ ਬਹੁਤ ਵੱਡੀ ਮਿਸਾਲ ਆ ਨਾ। ਬਾਕੀ ਮਜਬੂਰੀ ਮੈਂ ਤੁਹਾਨੂੰ ਦੱਸਤੀ ਆ। ਹੁਣ ਮੈਂ ਤੁਹਾਨੂੰ ਇਸ ਭੈਣ ਦੇ ਘਰੇ ਵੀ ਲੈ ਕੇ ਚੱਲਦਾ, ਘਰ ਦੇ ਸਿਚੁਏਸ਼ਨ, ਘਰ ਦੇ ਹਾਲਾਤ ਕੀ, ਉਹ ਮੈਂ ਸਾਰੇ ਤੁਹਾਨੂੰ ਦਿਖਾਉਣਾ। ਆ ਜਾਓ। ਲਓ ਵੀ ਹੁਣ ਅਸੀਂ ਇਸ ਭੈਣ ਦੇ ਘਰੇ ਪਹੁੰਚ ਚੁੱਕੇ ਹਾਂ ਜੀ। ਆਹ ਇਹਨਾਂ ਦਾ ਘਰ ਆ ਰਹਿਣ ਸਹਿਣ ਵਾਲਾ ਤੇ ਇੱਧਰ ਪਸ਼ੂਆਂ ਵਾਲਾ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਜੀ।
ਮਾਤਾ ਜੀ ਵੀ ਬਹੁਤ ਭਾਗਾਂ ਵਾਲੀ ਤੁਹਾਡੀ ਬੱਚੀ ਹੈ ਨਾ, ਇਸ ਟਾਈਮ ਵੀ ਖੇਤੀ ਕਰ ਰਹੀ ਹੈ, ਬਹੁਤ ਵੱਡੀ ਮਿਸਾਲ ਹੈ ਇੱਕ ਲੋਕਾਂ ਦੇ ਵਾਸਤੇ। ਤੇ ਤੁਸੀਂ ਕੀ ਕਹਿਣਾ ਚਾਹੋਗੇ?
ਬੇਟਾ ਦੇਖ ਲਓ, ਹੁਣ ਤੁਹਾਨੂੰ ਪਤਾ ਹੀ ਆ ਵੀ ਕਿਵੇਂ ਘਰ ਦੀ ਮਜਬੂਰੀ ਆ ਨਾ।
ਜੀ।
ਹਾਂ, ਵੀ ਉਹ ਸਾਰੇ ਹੱਲ ਹੋ ਜਾਣਾ ਆਪਣੇ 'ਚ।
ਉਹ ਤਾਂ ਕੋਈ ਗੱਲ ਨਹੀਂ ਮਾਤਾ, ਲੋਕ ਬਹੁਤ ਬੈਠੇ ਆ। ਤੇ ਬਾਕੀ ਇੱਧਰਲੇ ਪਾਸੇ ਤੁਹਾਨੂੰ ਦਿਖਾ ਦਿੰਦਾ, ਇੱਧਰਲੇ ਪਾਸੇ ਪਸ਼ੂਆਂ ਵਾਲਾ ਆ ਗਿਆ ਬਈ, ਨੇੜੇ ਹੋ ਕੇ ਦਿਖਾ ਦੀਂ ਹਨਾ। ਤੇ ਇੱਧਰਲੇ ਪਾਸੇ ਦਿਖਾ ਦਿਓ। ਭੈਣੇ, ਪਸ਼ੂ ਵੀ ਫਿਰ ਆਪ ਹੀ ਸਾਂਭਦੇ ਹੋ?
ਹਾਂ, ਆਪੇ ਸਾਂਭਦੇ ਆਪੇ ਗੋਹਾ ਚੱਕਣਾ, ਆਪੇ ਉਹਨਾਂ ਨੂੰ ਪਾਣੀ ਪਿਲਾਉਣਾ, ਤੂੜੀ ਪਾਉਣੀ।
ਜੀ ਜੀ। ਜੀ। ਠੀਕ ਆ, ਵੀ ਆਪ ਹੀ ਕਰਦੇ ਸਾਰਾ ਕੁਛ।
ਆਪ ਹੀ ਕਰਨਾ। ਸਵੇਰੇ ਪਹਿਲਾਂ ਪਸ਼ੂਆਂ ਦਾ ਕਰਨਾ, ਫਿਰ ਖੇਤੀ ਦਾ ਕਰਨਾ ਜਾ ਕੇ।
ਠੀਕ ਆ।
ਫਿਰ ਆ ਕੇ ਛੋਟੇ ਭਰਾ ਨੂੰ ਸਕੂਲ ਛੱਡ ਕੇ ਉਹਨੂੰ ਸਕੂਲ ਤੋਂ ਲੈ ਕੇ ਆਉਣਾ।
ਸਾਰਾ ਦਿਨ ਆਈਂ ਲੰਘ ਜਾਂਦਾ।
ਹਾਂਜੀ, ਸਾਰਾ ਦਿਨ ਲੰਘ ਜਾਂਦਾ।
ਜੀ।
ਸ਼ਾਮ ਨੂੰ ਪਸ਼ੂਆਂ ਦਾ ਕਰਕੇ।
ਸ਼ਾਮ ਨੂੰ ਇਕੜੇ ਪੈ ਜਾਂਦੇ ਆ।
ਆਇਓ ਹੁਣ ਤੁਹਾਨੂੰ ਭੈਣ ਦਾ ਘਰ ਦਿਖਾਉਣੇ ਆ ਜੀ। ਇੱਧਰਲੇ ਪਾਸੇ ਅਸੀਂ ਉਹਨਾਂ ਦੇ ਘਰੇ ਪਹੁੰਚ ਚੁੱਕੇ ਆ, ਜਿਹੜਾ ਇਹਨਾਂ ਦਾ ਘਰ ਜਿੱਥੇ ਇਹ ਰਹਿੰਦੇ ਆ ਨਾ ਮੇਨ। ਤੇ ਆਹ ਤੁਹਾਨੂੰ ਘਰ ਦਿਖਾ ਦਿੰਨੇ ਆ ਜੀ। ਪਹਿਲਾਂ ਮੰਨ ਕੇ ਚਲੋ ਸਾਰੇ ਖੇਤੀਬਾੜੀ ਵਾਲੇ ਸੰਦ ਸੀਗੇ ਇਹਨਾਂ ਕੋਲੇ, ਜਿਵੇਂ ਕਿ ਇਹਨਾਂ ਦੇ ਪਿਤਾ ਜੀ ਦੀ ਡੈਥ ਹੋਈ ਹੈ ਨਾ, ਉਹਨਾਂ ਦੇ ਜਿਹੜਾ ਇਲਾਜ ਚੱਲ ਰਿਹਾ ਸੀ, ਉਹਦੇ ਤੇ ਜਿਹੜੇ ਪੈਸੇ ਆ ਸਾਰੇ ਲੱਗ ਗਏ, ਜਿਹਦੇ ਕਾਰਨ ਸੰਦ ਵੇਚਣੇ ਪਏ ਨਾ। ਤੇ ਆਹ ਦੇਖੋ ਇਧਰਲੇ ਪਾਸੇ ਆਹ ਘਰ ਆ ਗਿਆ। ਜਦੋਂ ਭੈਣੇ ਵੀ ਤੁਸੀਂ ਕਹਿੰਦੇ ਵੀ ਹਨਾ ਮੀਂਹ ਪੈਂਦਾ ਤੇ ਫਿਰ ਚੋ ਜਾਂਦਾ ਹੈ।
ਇਹ ਚੋਣ ਲੱਗ ਜਾਂਦਾ ਤਾਂ ਲੈਂਟਰ ਖਰਾਬ ਹੋ ਗਿਆ ਸਰ, ਲੈਂਟਰ ਗਿਰਨ ਲੱਗ ਜਾਂਦਾ ਤਾਂ ਮੀਂਹ ਪੈ ਜਾਂਦਾ ਹੈ, ਖਤਰਾ ਰਹਿੰਦਾ ਹੈ ਲੈਂਟਰ ਗਿਰਨ ਨੂੰ।
ਜੀ।
ਤੇ ਜਦ ਥੋੜੀ ਜਿਹੀ ਵੀ ਬਾਰਿਸ਼ ਹੋ ਜਾਵੇ, ਹੁਣ 4 ਦਿਨ ਪਹਿਲਾਂ ਬਾਰਿਸ਼ ਹੋਈ ਸੀ, ਸਾਰਾ ਪਾਣੀ ਅੰਦਰ ਚੋ ਕੇ ਮੀਂਹ ਪੈਣਾ ਸ਼ੁਰੂ ਹੋ ਗਿਆ।
ਜੀ।
ਲਾ ਕੇ ਟੋਬਾ ਰੱਖਦਾ, ਸਾਰਾ ਗੰਦਾ ਪਾਣੀ ਟੋਬੇ ਦੇ ਅੰਦਰ ਆ ਜਾਂਦਾ।
ਤੇ ਫਿਰ ਅੰਕਲ ਜੀ ਪਹਿਲਾਂ ਬਣਾ ਕੇ ਗਏ ਸੀਗੇ?
ਇਹ ਇੱਕ ਕਮਰਾ ਡੈਡੀ ਜੀ ਨੇ ਬਣਾਇਆ ਸੀ, ਉਹਨਾਂ ਨੇ ਬਿਮਾਰ ਹੋਣ ਤੋਂ ਪਹਿਲਾਂ ਕਰਵਾਇਆ ਸੀ।
ਠੀਕ ਆ।
ਬਸ ਇਹੀ ਕਮਰੇ 'ਚ ਅਸੀਂ ਰਹਿੰਦੇ ਨੇ, ਇਹੀ ਕਮਰੇ 'ਚ ਅਸੀਂ ਪੈਂਦੇ।
ਆਹੀ ਆ ਵੀ ਆਹ ਨਵਾਂ ਬਣਿਆ ਹੋਇਆ ਵਾ। ਇਹ ਇਹਨਾਂ ਦੇ ਪਿਤਾ ਜੀ ਪਹਿਲਾਂ ਬਣਾ ਕੇ ਜਾਂਦੇ ਜਾਂਦੇ, ਉਸ ਤੋਂ ਬਾਅਦ ਕੋਈ ਮੰਨ ਕੇ ਚੱਲੋ ਵੀ ਉਹ ਨਹੀਂ ਹੋਇਆ ਨਾ।
ਘਰ ਦਾ ਸਾਰਾ ਸੰਦਾ ਵਿਕ ਗਿਆ, ਉਹਨਾਂ ਦੇ ਟ੍ਰੀਟਮੈਂਟ ਤੇ ਖਰਚਾ ਕੀਤਾ।
ਜੀ।
ਤਵੀਆਂ, ਫਾਲੇ, ਸੁਹਾਗਾ, ਸਾਰਾ ਕੁਝ ਰੱਖਿਆ ਹੋਇਆ ਸੀ, ਇੱਕ ਇੱਕ ਚੀਜ਼ ਵਿਕ ਗਈ।
ਜੀ। ਜੀ, ਸਾਰਾ ਕੁਝ ਵਿਕ ਗਿਆ ਨਾ। ਤੇ ਬਾਕੀ ਆਹ ਘਰ ਦੇ ਤੁਸੀਂ ਹਾਲਾਤ ਇਸ ਟਾਈਮ ਦੇਖੋ ਬਾਈ ਹਨਾ, ਬਾਕੀ ਤੁਹਾਨੂੰ ਦਿਖਾਉਣੇ ਆ ਅੰਦਰ ਜਾ ਕੇ। ਇੱਧਰਲੇ ਪਾਸੇ ਆਹ ਦੇਖੋ ਘਰ ਹਨਾ, ਤੇ ਬਾਕੀ ਆਹ ਇਹਨਾਂ ਦੇ ਪਿਤਾ ਜੀ ਦੀ ਫੋਟੋ ਆ।
ਹਾਂਜੀ।
ਜਿਹੜੇ 15 ਅਗਸਤ 2022 ਨੂੰ ਜਿਨ੍ਹਾਂ ਦੀ ਡੈਥ ਹੋ ਗਈ ਹੈ ਨਾ।
ਹਾਂਜੀ।
ਤੇ ਬਾਕੀ ਆਹ ਦੇਖੋ ਇੱਧਰਲੇ ਪਾਸੇ, ਮੈਂ ਦਿਖਾ ਦਾਂ ਹਲ ਪਹਿਲੇ ਅੰਦਰੋਂ ਹਾਲਾਤ ਮਾੜੇ ਜਿਹੇ ਘਰ ਦੇ ਨਾ। ਬਾਕੀ ਇੱਧਰਲੇ ਪਾਸੇ ਦਿਖਾ ਦਿੰਦੇ ਆ ਤੁਹਾਨੂੰ ਨਾ। ਆਹ ਦੇਖੋ, ਆਹ ਅੱਛਾ ਚੋਣ ਲੱਗ ਜਾਂਦਾ ਭੈਣੇ ਤਾਂ ਤੋਂ ਹੈ।
ਹਾਂ, ਇਹ ਸਾਰਾ ਮੀਂਹ ਪਏ ਤੇ ਗਿਰਨ ਲੱਗ ਗਏ।
ਜੀ।
ਹੁਣ ਜਦ ਮੀਂਹ ਪੈ ਜਾਂਦਾ, ਉਦੋਂ ਇਹ ਸਾਰਾ ਡਿੱਗ ਜਾਂਦਾ ਹੈ ਆਪਣੇ ਆਪ, ਸੀਮਿੰਟ ਸਿੱਟਣ ਲੱਗ ਜਾਂਦਾ ਹੈ ਜੀ।
ਠੀਕ ਆ। ਇੱਧਰਲੇ 'ਚ ਵੀ ਆਹੀ ਹਾਲ ਆ?
ਇੱਧਰ ਵੀ ਆਹੀ ਹਾਲ ਹੈ ਜੀ।
ਆਹ ਦੇਖੋ, ਇੱਧਰ ਵੀ ਉਹੀ ਹਾਲ ਆ ਹਨਾ। ਤੇ ਬਾਕੀ ਯਾਰ ਹਨਾ, ਆਪਾਂ ਜਿਹੜੇ ਬੰਦੇ ਨੂੰ ਜ਼ਰੂਰੀ ਨਹੀਂ ਹੁੰਦਾ ਬਈ ਹਨਾ, ਹਰੇਕ ਬੰਦਾ ਸ਼ੌਂਕ ਖਾਤਰ ਹੀ ਖੇਤੀਬਾੜੀ ਕਰਦਾ ਨਾ। ਕਿਵੇਂ ਹੁਣ ਕਈ ਕੁੜੀਆਂ ਆਪਾਂ ਦੇਖਦੇ ਆਂ, ਬਹੁਤ ਕੁੜੀਆਂ ਖੇਤੀਬਾੜੀ ਕਰ ਰਹੀਆਂ ਹਨਾ ਪੰਜਾਬ ਦੇ ਵਿੱਚ, ਮੈਂ ਦੇਖ ਰਿਹਾ ਭੈਣੇ ਵੀਡੀਓ ਲੋਕਾਂ ਦੀਆਂ ਨਾ, ਪਰ ਉਹ ਹਰੇਕ ਦੀ ਕਿਸੇ ਦਾ ਸ਼ੌਂਕ ਆ, ਹੁਣ ਤੁਹਾਡੀ ਮਜਬੂਰੀ ਹੈ ਨਾ।
ਸਾਡੀ ਮਜਬੂਰੀ ਹੈ, ਕਿਉਂਕਿ ਘਰ 'ਚ ਕੋਈ ਕਮਾਣੇ ਵਾਲਾ ਹੈ ਨਹੀਂ, ਭਰਾ ਵੀ ਛੋਟਾ ਹੈ, ਉਹ ਵੀ ਘਰ 'ਚ ਸਾਡੇ ਤੋਂ ਬੜਾ ਕੋਈ ਹੈਗਾ ਨਹੀਂ।
ਜੀ, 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 ਜੀ।
ਇਸ ਕਰਕੇ ਖੇਤੀ ਖੁਦ ਕਰਨੀ ਪੈ ਰਹੀ ਹੈ।
ਜੀ, ਤੇ ਸਾਰਾ ਖੇਤੀਬਾੜੀ ਵਾਲਾ ਕੰਮ ਤੁਸੀਂ ਹੀ ਸਾਂਭਦੇ ਹੋ ਸਾਰਾ?
ਹਾਂਜੀ।
ਜੀ।
ਖੇਤੀਬਾੜੀ ਦਾ ਕੰਮ, ਸਵੇਰੇ ਡੰਗਰਾਂ ਦਾ ਕੰਮ ਕਰਕੇ ਫਿਰ ਖੇਤੀਬਾੜੀ ਦਾ ਕਰਨਾ।
ਜੀ।
ਛੋਟੇ ਭਾਈ ਭੈਣਾਂ ਨੂੰ ਸਕੂਲ ਛੱਡ ਕੇ ਲੈ ਕੇ ਆਉਣਾ।
ਤੇ ਹੁਣ ਇਹ ਤੁਸੀਂ ਨਹੀਂ ਕੁਛ ਕਰਦੇ?
ਨਹੀਂ, ਅਸੀਂ ਨਹੀਂ ਕਰਦੇ, ਅਸੀਂ ਖੇਤੀ ਕਰਦੇ ਹਾਂ, ਘਰ ਡੰਗਰਾਂ ਦਾ ਸਾਂਭਦੇ ਹਾਂ ਤੇ ਛੋਟੇ ਭਾਈ ਭੈਣਾਂ ਨੂੰ ਧਿਆਨ, ਉਹਨਾਂ ਨੂੰ ਸਕੂਲ ਛੱਡ ਕੇ ਆਉਣਾ, ਉਹਨਾਂ ਨੂੰ ਲੈ ਕੇ ਆਉਣਾ।
ਜੀ।
ਉਹ ਸਾਰਾ ਕੁਛ ਆਪ ਕਰਦੇ ਹਾਂ, ਸਵੇਰੇ।
ਹਾਂ। ਸਾਰਾ ਕੁਝ ਆਪ ਕਰਦੇ? ਆਪਦੇ ਲਈ ਫਿਰ ਟਾਈਮ ਕਦੋਂ ਕੱਢਦੇ ਹੋ?
ਉਹਨਾਂ ਵਾਸਤੇ ਟਾਈਮ ਹੀ ਨਹੀਂ ਹੁੰਦਾ ਜੀ। ਸਵੇਰੇ ਵਾਸਤੇ ਘਰ ਦਾ ਡੰਗਰਾਂ ਦਾ ਕਰਕੇ ਮੋਟਰ ਤੇ ਚਲੇ ਜਾਣਾ।
ਜੀ।
ਮੋਟਰ, ਫਿਰ ਡੰਗਰਾਂ ਦਾ ਕਰਕੇ, ਫਿਰ ਰਾਤ ਨੂੰ ਮੋਟਰ ਬੰਦ ਕਰਕੇ।
ਜੀ।
ਫਿਰ ਸਵੇਰੇ ਫਿਰ ਸੱਜਰੇ ਲਾਈਟ ਆ ਜਾਂਦੀ, ਕਈ ਵਾਰ ਰਾਤ ਦੀ ਵਾਰੀ ਹੁੰਦੀ ਆ।
ਜੀ।
ਤਾਂ ਰਾਤ ਨੂੰ ਮੋਟਰ ਤੇ ਜਾਣਾ ਪੈਂਦਾ।
ਜੀ, ਜੀ। ਲਓ ਜੀ ਬਾਈ, ਇੱਕ ਪਤਾ ਚੱਕਰ ਕੀ ਆ, ਹੁਣ ਕਈ ਬੰਦੇ ਨਾ ਮੰਨ ਕੇ ਚੱਲੋ, ਹੁਣ ਆਹ ਭੈਣ ਹੋਣੀ ਦਿਲ ਤੋਂ ਬਹੁਤ ਦਲੇਰ ਆ ਨਾ, ਜਿਹੜੇ ਬੰਦਿਆਂ ਨੇ, ਜਿਨ੍ਹਾਂ ਨੇ ਇਹ ਗੱਲ ਸੋਚੀ ਆ ਵੀ ਜੇ ਕੋਈ ਗੱਲ ਨਹੀਂ, ਜੇ ਪਿਤਾ ਸਿਰ ਤੇ ਹੈ ਨਹੀਂਗਾ, ਅਸੀਂ ਆਪ ਖੇਤੀ ਕਰ ਲਾਂਗੇ ਨਾ। ਤੇ ਬਾਕੀ ਤੁਸੀਂ ਘਰ ਦੇ ਹਾਲਾਤ ਮੈਂ ਸਾਰੇ ਦਿਖਾਤੇ ਆ। ਤੇ ਬਾਕੀ ਭੈਣ ਹੋਣੀ ਖੇਤੀ, ਹੁਣ ਤਾਂ ਭੈਣੇ ਤਜਰਬਾ ਆ ਗਿਆ ਖੇਤੀ ਦਾ ਸਾਰਾ ਨਾ?
ਹਾਂਜੀ, ਹੁਣ ਤਾਂ ਆ ਗਿਆ ਜੀ।
ਠੀਕ ਆ, ਹੁਣ ਕਰ ਲੈਂਦੇ ਹੋ ਖੇਤੀ ਵਧੀਆ?
ਖੇਤੀ ਕਰ ਲੈਂਦੇ ਆ, ਨਹੀਂ ਤਾਂ ਪਹਿਲਾਂ ਟਰੈਕਟਰ ਵੀ ਚਲਾ ਲੈਂਦੇ ਸੀ, ਹੁਣ ਪਹਿਲਾਂ ਟਰੈਕਟਰ ਮਜਬੂਰੀ ਕਰਕੇ ਵੇਚਣਾ ਪਿਆ।
ਟਰੈਕਟਰ ਮਜਬੂਰੀ ਕਰਕੇ ਵੇਚਣਾ ਪਿਆ।
ਨਹੀਂ, ਟਰੈਕਟਰ ਚਲਾ ਕੇ ਖੁਦ ਖੇਤੀ ਕਰਦੇ ਸੀ।
ਜੀ।
ਖੇਤ ਵਾਹੁੰਦੇ ਸੀ ਫਾਦਰ।
ਹਾਂਜੀ ਹਾਂਜੀ।
ਜੇ ਕਢਾਉਂਦੇ ਆ ਫਿਰ ਲਿਆਈ ਸੀਗੀ, ਫਿਰ ਚਲਾ ਕੇ ਛੱਡ ਗਏ ਆ।
ਅੱਛਾ, ਉਹ ਚਲਾ ਲੈਂਦੇ ਹੋ।
ਹਾਂਜੀ, ਉਹ ਚਲਾ ਲੈਂਦੇ ਆ।
ਠੀਕ ਹੈ।
ਮਜ਼ਦੂਰੀ ਕਰਕੇ ਵੇਚਣਾ ਪਿਆ, ਨਹੀਂ ਤਾਂ ਬੱਚੇ ਆਪ ਵੀ ਟਰੈਕਟਰ ਰੱਖ।
ਸਾਰੇ ਖੇਤੀਬਾੜੀ ਸੰਦ ਵਿਕ ਗਏ ਨੇ?
ਸਾਰੇ ਖੇਤੀਬਾੜੀ
ਸਾਰੇ ਖੇਤੀਬਾੜੀ ਵਾਲੇ ਸੰਦ ਵਿਕ ਗਏ ਬਾਈ। ਤੇ ਬਾਕੀ ਸਪੋਰਟ ਕਰਿਆ ਕਰੋ ਯਾਰ, ਤੇ ਮੈਂ ਇਸ ਭੈਣ ਦੀ ਵੀਡੀਓ ਪਾਉਣ ਆਇਆ ਵੀ ਤੁਸੀਂ ਸਪੋਰਟ ਕਰੋ ਵੱਧ ਤੋਂ ਵੱਧ ਇਸ ਭੈਣ ਨੂੰ, ਹਨਾ। ਤੇ ਬਾਕੀ ਭੈਣੇ, ਕੋਈ ਚੈਨਲ ਵਗੈਰਾ ਆਪਣਾ ਹੈਗਾ ਜਿਹਦੇ ਤੇ?
ਹਾਂਜੀ।
ਦੱਸਿਓ।
ਬਰਾਊਨ ਕੁੜੀ ਚੈਨਲ ਹੈ ਜੀ।
ਇੰਸਟਾਗ੍ਰਾਮ ਤੇ ਕਿ YouTube ਤੇ?
ਇੰਸਟਾਗ੍ਰਾਮ ਤੇ ਹੈ ਜੀ।
ਇੰਸਟਾਗ੍ਰਾਮ ਤੇ?
ਹਾਂਜੀ।
ਠੀਕ ਆ, ਇੰਸਟਾਗ੍ਰਾਮ ਤੇ ਇਸ ਭੈਣ ਦਾ ਚੈਨਲ ਹੈ ਜੀ, ਮੈਂ ਮੈਂਸ਼ਨ ਕਰ ਦੂੰਗਾ ਨਾ, ਉਹਨੂੰ ਵੱਧ ਤੋਂ ਵੱਧ ਫੋਲੋ ਕਰੋ ਨਾ। ਇਸ ਭੈਣ ਦੀਆਂ ਵੀਡੀਓ ਉਸ ਚੈਨਲ ਤੇ ਆਇਆ ਕਰਨਗੀਆਂ ਤੇ ਬਾਕੀ ਸਪੋਰਟ ਕਰੋ। ਤੇ ਜਿਹੜਾ ਵੀ ਬੰਦਾ ਤੁਹਾਨੂੰ ਸੋਸ਼ਲ ਮੀਡੀਆ ਤੇ ਦੇਖਦਾ, ਕਈ ਵਾਰ ਆਪਾਂ ਗਲਤ ਬੰਦਿਆਂ ਨੂੰ ਵੀ ਚੜਾ ਦਿੰਦੇ ਆ ਨਾ, ਇਹੋ ਜਿਹੇ ਬੰਦੇ ਦੀ ਹੈਲਪ ਕਰਿਆ ਕਰੋ ਜਿਹੜੇ ਬੰਦੇ ਨੂੰ ਐਕਚੁਅਲੀ ਹੈਲਪ ਦੀ ਲੋੜ ਹੈਗੀ ਹੈ ਨਾ। ਬਾਕੀ ਦੱਬ ਕੇ ਸ਼ੇਅਰ ਕਰੋ। ਧੰਨਵਾਦ ਭੈਣੇ।
ਧੰਨਵਾਦ ਜੀ।